Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਦੇ ਯੂਥ ਨੂੰ ਮੋਟੀਵੇਟ ਕਰਨ ਲਈ, ਨਸ਼ਿਆਂ ਤੋਂ ਦੂਰ ਰੱਖਣ ਲਈ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਅੱਜ ਇੱਕ ਕਲੱਬ ਦੇ ਵੱਲੋਂ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਕਰਾਈ ਗਈ ਹੈ, ਅ, ਤਾਂ ਉਹਦੇ ਵਿੱਚ ਬਹੁਤ ਸਾਰੇ ਬਾਡੀ ਬਿਲਡਰਾਂ ਨੇ ਭਾਗ ਲਿਆ, ਪਾਰਟਿਸਿਪੇਟ ਕੀਤਾ ਹੈ, ਕਈ ਵਿਨਰ ਵੀ ਰਹੇ ਆ, ਬਹੁਤ ਸਾਰਾ ਮਾਣ ਸਨਮਾਨ ਦਿੱਤਾ ਗਿਆ ਹੈ। ਤੇ ਮੇਰੇ ਨਾਲ ਅੱਜ ਉਹ ਕਲੱਬ ਦੇ ਮੈਂਬਰ ਸਾਰੇ ਵੀਰ ਮੌਜੂਦ ਨੇ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਇੱਕ ਨੌਜਵਾਨਾਂ ਨੂੰ ਚੰਗੀ ਸੇਧ ਵੀ ਦਿੱਤੀ ਹੈ ਔਰ ਇਸ ਪਾਸੇ ਨੌਜਵਾਨ ਜੁੜੇ ਵੀ ਹੈ। ਅ, ਭਾਜੀ, ਆਪਾਂ ਦੇਖ ਰਹੇ ਹਾਂ, ਸਭ ਤੋਂ ਪਹਿਲਾਂ ਤਾਂ ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਇੱਕ ਬਹੁਤ ਚੰਗੀ ਸੇਧ ਜਾਂਦੀ ਹੈ, ਨੌਜਵਾਨ ਇਸ ਪਾਸੇ ਜੁੜਦੇ ਹੈ। ਅੱਜ ਇਹ ਉਪਰਾਲਾ ਕਰਵਾਇਆ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋ?
ਸਾਡਾ ਘੱਟੋ ਘੱਟ ਦਸ ਪੰਦਰਾਂ ਸਾਲ ਹੋ ਗਏ ਸਾਨੂੰ, ਸਾਡਾ ਹਰ ਸਾਲ ਆਪਾਂ ਬੋਡੀ ਬਿਲਡ ਟੂਰਨਾਮੈਂਟ ਕਰਾਉਂਦੇ ਹਾਂ।
ਹੂੰ ਹੂੰ
ਸਾਡਾ ਟੂਰਨਾਮੈਂਟ ਕਰਾਉਣ ਦਾ ਸਿਰਫ ਇਹੀ ਮੋਟਿਵ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਮੈਸੇਜ ਜਾਵੇ ਜੀ, ਕਿ ਆਪਾਂ ਆਪਣੀ ਸਿਹਤ ਵੱਲ ਧਿਆਨ ਦੇਈਏ, ਆਪਣੀ ਬੋਡੀ ਵੱਲ ਧਿਆਨ ਦੇਈਏ।
ਹੂੰ
ਇਹ ਬਹੁਤ ਵੱਡਾ ਉਪਰਾਲਾ ਜੀ। ਨਾਲ ਸਾਡਾ ਇਹ ਕਿ ਮੈਸੇਜ ਵੱਧ ਤੋਂ ਵੱਧ ਮੈਸੇਜ ਮੁੰਡਿਆਂ ਵਿੱਚ ਜਾਂਦਾ ਵਾ, ਯੂਥ ਵਿੱਚ, ਜਾਂ ਯੂਥ ਬੋਡੀ ਬਣਾਉਣ ਦੇ ਵਿੱਚ ਉਤਸ਼ਾਹਿਤ ਹੋਵੇ, ਆਪਣੇ ਆਪ ਨੂੰ ਲੈ ਕੇ ਆਪਣੀ ਆਪਣੇ ਆਪ ਨੂੰ ਵਰੀ ਵਰੀ ਕਰੇ ਕਿ ਮੈਂ ਆਪਣੇ ਆਪ ਦਾ ਖਿਆਲ ਰੱਖਣਾ ਵਾ। ਸਾਡਾ ਬਸ ਇਹੀ ਏਜੰਡਾ ਹੈ ਕਿ ਆਪਾਂ ਯੂਥ ਨੂੰ ਉਹ ਆਪਣੇ ਆਪਣੀ ਸਿਹਤ ਦਾ ਖਿਆਲ ਰੱਖਣ ਅਤੇ ਆਪਣੇ ਸਿਹਤ ਅਤੇ ਸਭ ਕੁਛ ਹੈ ਜੀ।
ਹੂੰ
ਬਸ ਸਾਡਾ ਇਹੀ ਮੋਟਿਵ, ਉਸ ਮੋਟਿਵ ਦੇ ਨਾਲ ਹੀ ਆਪਾਂ ਹਰ ਸਾਲ ਟੂਰਨਾਮੈਂਟ ਕਰਾਉਂਦੇ ਹਾਂ।
ਹੂੰ
ਇਸ ਸਾਲ ਵੀ ਬੜੇ ਵੱਡੇ ਪੱਧਰ 'ਤੇ ਸਾਡਾ ਐਨ ਪੀ ਸੀ ਪੰਜਾਬ ਦੇ ਵੱਲੋਂ ਇਹ ਟੂਰਨਾਮੈਂਟ ਕਰਾ ਰਹੇ ਹਾਂ, ਜੋ ਸ਼ੇਰੂ ਕਲਾਸਿਕ ਡਾਕਟਰ ਰਣਧੀਰ ਹਸਤੀਰ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਬੇਟੇ ਅੰਕੁਰ ਹਸਤੀਰ ਜੀ ਵੱਲੋਂ, ਅਤੇ ਸਾਡੀ ਪੂਰੀ ਟੀਮ, ਇਹ ਸੋਨੀ ਖੋਸਲਾ ਜੀ, ਦਿਨੇਸ਼ ਸ਼ਰਮਾ ਜੀ ਅਤੇ ਮੈਂ ਵਿਸ਼ਾਲ ਲੂੰਬਾ, ਅਤੇ ਸਾਡਾ ਆਪਾਂ ਇਸ ਔਰਗਨਾਈਜ਼ਰ ਹੈ ਜੀ, ਔਰਗਨਾਈਜ਼ ਕੀਤਾ ਜੀ।
ਹੂੰ ਹੂੰ
ਅਤੇ ਸਾਡਾ ਇਹਦੇ ਵਿੱਚ ਸਭ ਤੋਂ ਵੱਡਾ ਸਾਥ ਸਾਡੇ ਚੀਫ ਗੈਸਟ ਸਾਡੇ ਪੰਜਾਬ ਕੇਸਰੀ ਗਰੁੱਪ ਸ਼੍ਰੀ ਅਵਿਨਾਸ਼ ਚੋਪੜੇ ਦਾ ਬਹੁਤ ਵੱਡਾ ਸਾਥ ਸਾਡੇ ਹਰ ਸਾਲ ਰਹਿੰਦਾ।
ਚੀਫ ਗੈਸਟ ਸਾਡੇ
ਇਸ ਸਾਲ ਵੀ ਉਹਨਾਂ ਦਾ ਸਾਥ ਰਿਹਾ। ਉਹਨਾਂ ਦੇ ਬੇਟੇ ਅਭਿਜੇ ਚੋਪੜਾ ਜੀ ਆ ਕੇ ਇੱਥੇ ਐਜ ਏ ਚੀਫ ਗੈਸਟ ਸਾਨੂੰ ਮਾਨ ਸਨਮਾਨ ਸਾਡੀ ਟੀਮ ਦੇ ਜਿੰਨੇ ਵੀ ਪਾਰਟੀਸਪੇਟ ਆ ਉਹਨਾਂ ਨੂੰ ਦੇ ਕੇ ਗਏ ਆ ਜੀ, ਅਤੇ ਬਹੁਤ ਬਹੁਤ thanks ਕਰਦੇ ਸਾਡੇ ਅਭਿਜੇ ਚੋਪੜਾ ਜੀ ਦਾ। ਬਸ ਇਹੀ ਚੀਜ਼ ਹੈ ਜੀ, ਬਸ ਜੋ ਵੀ ਸਾਡੇ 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 ਯੂਥ ਹੈ ਜੀ, ਬਸ ਉਹ ਆਪਣੇ ਆਪਣੀ ਬੋਡੀ ਦਾ ਖਿਆਲ ਰੱਖਣ ਅਤੇ ਨਸ਼ਿਆਂ ਤੋਂ ਦੂਰ ਰਹਿਣ।
ਪੰਜਾਬ ਕੇਸਰੀ ਦਾ ਧੰਨਵਾਦ।
ਹੂੰ ਇੱਕ ਹੋਰ ਵੀ ਹੈ, ਕਿੰਨੇ ਕੁ ਅੱਜ ਇੱਥੇ ਨੌਜਵਾਨ ਮੁੰਡੇ ਕੁੜੀਆਂ ਅਸੀਂ ਅੰਦਰ ਵੀ ਦੇਖ ਰਹੇ ਹਾਂ, ਕਿੰਨੇ ਕੁ ਜ਼ਿਆਦਾ ਇੱਥੇ ਨੌਜਵਾਨ ਪਹੁੰਚੇ ਆ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ?
ਇਹ ਮੈਕਸੀਮਮ ਹੰਡਰਡ ਦੇ ਕਰੀਬ ਸਾਡੇ ਪਾਰਟੀਸਪੇਟ ਇੱਥੇ ਪਹੁੰਚੇ ਹੈ ਤੇ ਦਸ ਕੇ ਕਰੀਬ ਲੇਡੀਜ਼ ਆਈ ਹੈ ਜੀ ਇੱਥੇ, ਤੇ ਬਹੁਤ ਅੱਛੀ ਗੱਲ ਹੈ ਜੀ।
ਹੂੰ ਹੂੰ
ਲੇਡੀਜ਼ ਨੂੰ ਵੀ ਇਸ ਚੀਜ਼ ਦਾ ਬੜਾ ਮਨੋਬਲ ਵੱਧ ਰਿਹਾ ਜੀ। ਲੇਡੀਜ਼ ਵੀ ਇਸ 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 ਫੀਲਡ ਵੱਲ ਉਤਸ਼ਾਹਿਤ ਹੋ ਰਹੀ ਹੈ ਜੀ।
ਹੂੰ
ਆਪਾਂ ਟੂਰਨਾਮੈਂਟ ਬੋਡੀ ਬਿਲਡਿੰਗ ਦਾ ਕਹੀਏ ਤਾਂ ਬਹੁਤ ਹੀ ਅੱਛੀ ਗੱਲ ਹੈ ਜੀ।
ਹੂੰ ਤਾਂ ਹੋਰ ਸਾਡੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਵੱਧ ਤੋਂ ਵੱਧ ਇਸ ਚੀਜ਼ ਦੇ ਨਾਲ ਜੁੜੀਏ, ਸਿਹਤ ਦਾ ਧਿਆਨ ਰੱਖੀਏ? ਇੱਕ ਇੱਕ ਖਾਸ ਤੌਰ ਤੇ ਭਾਜੀ ਇਹ ਵੀ ਮੈਂ ਪੁੱਛਣਾ ਚਾਹੁੰਦਾ, ਕਈ ਨੌਜਵਾਨ ਜ਼ਿਆਦਾ ਸਟੀਰੋਇਡ ਲੈ ਲੈਂਦੇ ਆ, ਜ਼ਿਆਦਾ ਡਾਈਟ ਵੀ ਲੈ ਲੈਂਦੇ, ਜਿਹਨੂੰ ਅਸੀਂ ਕਹਿ ਲੈਂਦੇ ਕਿ ਪ੍ਰੋਟੀਨ ਜ਼ਿਆਦਾ ਖਾ ਲਿਆ, ਉਹ ਜ਼ਰੂਰ ਇੱਕ ਮੈਸੇਜ ਜਾਂਦੇ ਹੋਏ ਦੇ ਕੇ ਜਾਇਓ।
ਸਰ, ਸਟੀਰੋਇਡ ਦੇਖੋ, ਬੋਡੀ ਬਿਲਡਿੰਗ ਗੇਮ ਬੜੀ ਅੱਛੀ ਗੇਮ ਹੈ ਜੀ।
ਹੂੰ
ਇਹ ਜਿਹੜੇ ਅੱਜ ਦੇ ਯੂਥ ਆ, ਉਹਨਾਂ ਨੇ ਸਟੀਰੋਇਡ ਲੈ ਕੇ ਆਪਣੀ ਬੋਡੀ ਦਾ ਸੱਤਿਆਨਾਸ਼ ਕਰ ਰਹੇ ਹੈ। ਮੈਂ ਤਾਂ ਇਹੀ ਚੀਜ਼ ਕਹਿਣਾ ਚਾਹੁੰਦਾ, ਜ਼ਰੂਰੀ ਨਹੀਂ ਆਪਾਂ ਬੋਡੀ ਬਿਲਡਿੰਗ ਟੂਰਨਾਮੈਂਟ ਕਰਾਉਣਾ, ਤੁਸੀਂ ਕੋਈ ਵੀ ਸਪੋਰਟਸ ਕਰੋ, ਬਸ ਸਟੀਰੋਇਡ ਦਾ ਇਸਤੇਮਾਲ ਨਾ ਤੁਸੀਂ ਕਰੋ।
ਹੂੰ
ਤੁਸੀਂ ਕਬੱਡੀ ਕਰ ਲਓ, ਤੁਸੀਂ ਬਾਸਕਟਬਾਲ ਕਰ ਲਓ, ਬੈਡਮਿੰਟਨ ਕਰ ਲਓ, ਬੋਡੀ ਬਿਲਡਿੰਗ ਕਰ ਲਓ, ਬਸ ਸਟੀਰੋਇਡ ਨਾ ਲਵੋ। ਤੁਸੀਂ ਨੈਚੁਰਲ ਡਾਈਟ ਲਓ, ਨੈਚੁਰਲ ਪ੍ਰੋਸੈਸ ਦੇ ਵਿੱਚ ਚੱਲੋ।
ਹੂੰ
ਸਾਡੇ ਆਯੁਰਵੈਦਿਕ ਤੇ ਬਹੁਤ ਵੱਡਾ ਜੀ, ਬਹੁਤ ਵੱਡੀਆ, ਬਹੁਤ ਅੱਛੀਆਂ ਚੀਜ਼ਾਂ ਆਯੁਰਵੈਦਿਕ ਹੈਗੀਆਂ।
ਹੂੰ
ਮੈਂ ਤਾਂ ਇਹੀ ਯੂਥ ਨੂੰ ਕਹੂੰਗਾ, ਤੁਸੀਂ ਉਸ ਚੀਜ਼ ਨੂੰ ਇਸਤੇਮਾਲ ਕਰੋ। ਆਯੁਰਵੈਦਿਕ ਵਿੱਚ ਬਹੁਤ ਕੁਛ ਹੈ ਜੀ, ਤੁਸੀਂ ਵੱਧ ਤੋਂ ਵੱਧ ਆਯੁਰਵੈਦ ਵੱਲ ਹੋਵੋ, ਤੁਸੀਂ ਸਟੀਰੋਇਡ ਨੂੰ ਨਾ ਲਵੋ।
ਹੂੰ ਹੂੰ ਅੱਛਾ, ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ ਕਿ ਮਿਹਨਤ ਬਹੁਤ ਲੱਗਦੀ ਹੈ ਤੇ ਖਰਚਾ ਵੀ ਬਹੁਤ ਲੱਗ ਜਾਂਦਾ ਹੈ। ਕਹਿੰਦੇ ਜੇ ਭਲਵਾਨ ਤਿਆਰ ਕਰਨਾ ਨਾ ਤੇ ਘਰ ਦਾ ਘਰ ਜਿਹੜਾ ਉਹ ਵੀ ਵਿਕ ਜਾਂਦਾ ਕਿਸੇ ਵੇਲੇ ਤਾਂ, ਪਰ ਕਹਿੰਦੇ ਇਹਦੇ ਵਿੱਚ ਇਨਾਮ ਘੱਟ ਹੈ, ਕਿਸੇ ਵੇਲੇ ਉਹ ਵੀ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ। ਕਿਵੇਂ ਦੇਖਦੇ ਵੀ ਇੱਕ ਨੌਜਵਾਨਾਂ 'ਚ ਧਾਰਨਾ ਬਣੀ ਹੈ?
ਤੁਹਾਨੂੰ ਦੇਖੋ, ਇਹ ਸ਼ੌਂਕ ਦੀ ਗੱਲ ਹੈ ਜੀ।
ਹੂੰ
ਦੇਖੋ, ਇਹਦੇ ਵਿੱਚ ਜਿਸ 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 ਨੂੰ ਸ਼ੌਂਕ ਆ, ਉਹ ਇਹ ਚੀਜ਼ਾਂ ਨੂੰ ਨਹੀਂ ਦੇਖਦਾ ਕਿ ਮੈਨੂੰ ਕੀ ਮਿਲ ਰਿਹਾ, ਕੀ ਨਹੀਂ ਮਿਲ ਰਿਹਾ ਜੀ।
ਹੂੰ
ਤੇ ਜਿਹੜੇ ਬੰਦੇ ਇਹ ਸੋਚਦੇ ਕਿ ਸਾਨੂੰ ਮਾਨ ਸਨਮਾਨ ਘੱਟ ਮਿਲਿਆ, ਉਹ ਦੇਖੋ ਉਹਨੇ ਸੋਚ ਗਲਤ ਹੈ ਜੀ। ਇਹ ਤੁਹਾਡਾ ਸ਼ੌਂਕ ਆ, ਤੁਸੀਂ ਇਸ ਗੇਮ ਨੂੰ ਤੁਸੀਂ ਕਰੋ, ਤੁਸੀਂ ਆਪਣੀ ਆਪਣੀ ਸਿਹਤ ਦਾ ਖਿਆਲ ਰੱਖਣਾ।
ਹੂੰ
ਆਪਾਂ ਕਿਸੇ ਨੂੰ ਕਿਸੇ ਕੁਝ ਲੈਣ ਵਾਸਤੇ ਨਹੀਂ ਕਰਦੇ, ਸਿਰਫ ਆਪਣਾ ਖਿਆਲ ਕਰਨ ਵਾਸਤੇ ਰੱਖਦੇ।
ਹੂੰ
ਮੈਂ ਤਾਂ ਇਹੀ ਮੈਸੇਜ ਦਊਂਗਾ ਕਿ ਤੁਸੀਂ ਜੇ ਆਪਣੇ ਆਪ ਦਾ ਖਿਆਲ ਰੱਖੋ, ਇਹ ਨਹੀਂ ਤੁਸੀਂ ਆਪਣੀ ਬੋਡੀ ਦੇ ਜ਼ਿਆਦਾ ਪੈਸੇ ਲਾ ਰਹੇ ਹੋ, ਨਹੀਂ ਅਫੋਰਡ ਕਰਦੇ ਨਾ ਲਓ।
ਹੂੰ
ਤੁਸੀਂ ਤੁਸੀਂ ਇੱਕ ਨਾਰਮਲ ਰੇਂਜ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਫਿਟ ਰੱਖੋ ਜੀ।
ਹੂੰ ਬਹੁਤ ਬਹੁਤ ਧੰਨਵਾਦ ਭਾਜੀ, ਅਸੀਂ ਵੀ ਐਪਰੀਸ਼ੀਏਟ ਕਰਦੇ ਹਾਂ ਤੁਹਾਡੇ ਪੂਰੇ ਕਲੱਬ ਨੂੰ, ਜਿੰਨੇ ਵੀ ਤੁਹਾਡੇ ਆਰਗੇਨਾਈਜ਼ਰ ਨੇ ਵੀਰ ਸਾਹਿਬਾਨ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੈ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਹੈ, ਇਹ ਬਾਈ ਹੁਣਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਇੱਕ ਕਲੱਬ ਦਾ, ਜਿਹੜੀ ਇਹਨਾਂ ਨੇ ਚੈਂਪੀਅਨਸ਼ਿਪ ਇੱਥੇ ਕਰਾਈ ਹੈ ਔਰ ਸੌ ਦੇ ਕਰੀਬ ਜਿਹੜੇ ਦੱਸਿਆ ਜਾ ਰਿਹਾ ਕਿ ਇੱਥੇ ਮੇਲ ਫੀਮੇਲ ਜਿਹੜੇ ਪਹੁੰਚੇ ਹੋਏ ਨੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ। ਤਾਂ ਕੈਮਰਾਮੈਨ ਰਿੰਕੂ ਦੇ ਨਾਲ ਜਸਪਾਲ ਸਿੰਘ ਸੰਧੂ, ਜਲੰਧਰ।